ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰਵਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕੱਲੇ ਸਿੰਘ ਤੇਰੀ ਸੋਚ ਤੇ। ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਦਾ ਕਰੋ ਸਿਆਪਾ, ਹਾਏ ਹਾਏ ਹਾਏ। ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰਵਾ ਕੇ ਰਹਾਂਗੇ, ਐਮਐਸਪੀ ਲਾਗੂ ਕਰਾ ਕੇ ਰਹਾਂਗੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾ ਕੇ ਰਹਾਂਗੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਗਰੂਪ ਸਿੰਘ ਖਵਾਸਪੁਰ ਇਕਾਈ ਤੋਂ ਪ੍ਰਧਾਨ ਹਾਂ ਜੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਕੀ ਕਹਿਣਾ ਚਾਹੋਗੇ ਅੱਜ ਛੱਬੀ ਤਰੀਕ?
ਹਾਂਜੀ,
ਕੀ ਕਹਿਣਾ ਚਾਹੋਗੇ ਅੱਜ ਛੱਬੀ ਤਰੀਕ ਵਾਲੇ ਦਿਨ ਜਿਹੜਾ?
ਅੱਜ ਦਾ ਜਿਹੜਾ ਜੀ ਸਾਡਾ ਪ੍ਰੋਗਰਾਮ ਆ ਛੱਬੀ ਜਨਵਰੀ ਦਾ ਟਰੈਕਟਰ ਮਾਰਚ ਦਾ, ਇਹ ਅਸੀਂ ਮੋਦੀ ਸਰਕਾਰ ਦੇ ਖਿਲਾਫ ਇਹ ਕਰ ਰਹੇ ਹਾਂ ਜੀ। ਇੱਕ ਤੇ ਜਿਹੜੀ ਹੈ ਮੋਦੀ ਸਰਕਾਰ ਆ, ਜਿਹੜੇ ਅੱਗੇ ਕਾਨੂੰਨ ਅਸੀਂ ਵਾਪਸ ਕਰਾਏ, ਪਹਿਲਾਂ ਇੱਕ ਸਾਲ ਉੱਥੇ ਦਿੱਲੀ ਬੈਠ ਬਹਿ ਕੇ ਆਏ ਆ ਜੀ, ਉਹਦੇ ਆੜ ਦੇ ਵਿੱਚ ਹੁਣ ਇਹਨਾਂ ਨੇ ਨਾ ਇੱਕ ਖਰੜਾ ਹੋਰ ਲੈਂਦਾ ਜੀ, ਮੰਡੀਕਰਨ ਦਾ ਖਰੜਾ ਲੈ ਕੇ ਆਏ ਆ ਪ੍ਰਾਈਵੇਟ ਮੰਡੀ ਦਾ, ਉਹ ਇਹ ਰਾਜ ਸਰਕਾਰਾਂ ਨੂੰ ਲਾਗੂ ਕਰਾਉਣਾ ਚਾਹੁੰਦੇ ਆ। ਇੱਕ ਤੇ ਉਹਦੇ ਖਿਲਾਫ ਹੈ ਜੀ ਇਹ ਜਿਹੜਾ ਅੱਜ ਦਾ ਮਾਰਚ ਹੈ, ਉਹਦੇ ਖਿਲਾਫ ਲੱਗ ਰਿਹਾ। ਇੱਕ ਇਹ ਆ ਵੀ ਜਿਹੜਾ ਇਹ ਪ੍ਰਧਾਨ ਮੰਤਰੀ ਹੈ, ਸਾਨੂੰ ਮਿਲਣ ਦਾ ਟਾਈਮ ਨਹੀਂ ਦਿੱਤਾ ਇੱਕ ਸਾਲ ਤੋਂ, ਬਿਲਕੁਲ ਜਿਹੜੀਆਂ ਸਾਡੀਆਂ ਮੀਟਿੰਗਾਂ ਉਹ ਬੰਦ ਕੀਤੀਆਂ ਹੋਈਆਂ ਇਹਨੇ ਜੀ। ਫਿਲਮੀ ਐਕਟਰਾਂ ਨੂੰ ਮਿਲ ਰਿਹਾ ਆ, ਹੋਰ ਵੱਡੇ ਵੱਡੇ ਵਪਾਰੀਆਂ ਨੂੰ ਮਿਲ ਰਿਹਾ ਆ, ਤੇ ਸਾਡੇ ਕਿਸਾਨਾਂ ਨਾਲ ਮਿਲਣ ਨੂੰ ਇਹਨੂੰ ਬਿਲਕੁਲ ਟਾਈਮ ਨਹੀਂ ਹੈਗਾ ਇਹਨੂੰ, ਤੇ ਉਹਦੇ ਖਿਲਾਫ ਇਹ ਜਿਹੜਾ ਸਾਡਾ ਅੱਜ ਦਾ ਰੋਸ ਮੁਜ਼ਾਹਰਾ ਉਹਦੇ ਖਿਲਾਫ ਹੈ ਜੀ ਅੱਜ।
ਹਾਂਜੀ, ਕੀ ਨਾਮ ਤੁਹਾਡਾ ਜੀ?
ਹਰਜੀਤ ਸਿੰਘ ਜੀ ਭੁੱਜ ਵਾਲੀ।
ਕੀ ਕਹਿਣਾ ਚਾਹੋਗੇ ਅੱਜ ਛੱਬੀ ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਕਰਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਅੱਜ ਜਿਹੜਾ ਛੱਬੀ ਮਾਰਚ ਨੂੰ ਅਸੀਂ ਮਾਰਚ ਕਰ ਰਹੇ ਹਾਂ ਜੀ, ਇਹ ਮੋਦੀ ਸਰਕਾਰ ਦੇ ਵਰਖਲਾਫ ਕਰ ਰਹੇ ਹਾਂ, ਕਿਉਂਕਿ ਇੱਕ ਸਾਲ ਦਾ ਸਮਾਂ ਹੋ ਚੱਲਿਆ, ਸਾਡੇ ਬਾਰਡਰਾਂ ਤੇ ਜਿਹੜੀ ਆ ਕੇਂਦਰ ਦੀ ਸਰਕਾਰ ਆ ਉਹ ਸਾਨੂੰ ਮਤਲਬ ਕਿ ਜਾਣ ਨਹੀਂ ਦਿੰਦੀ, ਆਪਦੀ ਰਾਜਧਾਨੀ ਦੇ ਵਿੱਚ ਜਾਣ ਨਹੀਂ ਦੇਣ ਜਾ ਜਾ ਰਹੀ। ਇਸ ਕਰਕੇ ਅਸੀਂ ਜਿਹੜਾ ਅੱਜ ਛੱਬੀ ਤਰੀਕ ਨੂੰ ਇਹ ਮਾਰਚ ਕਰ ਰਹੇ ਹਾਂ ਔਰ ਇਹ ਐਮ ਐਸ ਪੀ ਤੇ ਜਿਹੜੀ ਸਾਡੀ ਆ ਉਹਦੀ ਅਸੀਂ ਲੜਾਈ ਲੜ ਰਹੇ ਹਾਂ। ਔਰ ਮੋਦੀ ਸਰਕਾਰ ਨੂੰ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੋ ਦੋ ਮਹੀਨੇ ਦਾ ਸਮਾਂ ਹੋ ਚੱਲਿਆ ਵਾ ਜਿਹੜੇ ਉਹ ਆਪਣੇ ਮਰਵਰਤ ਤੇ ਬੈਠੇ ਆ, ਇਹ ਕਰਕੇ ਐਮਐਸਪੀ ਦੀ ਗਰੰਟੀ ਬਣਾਉਣ ਵਾਸਤੇ ਬੈਠੇ ਆ। ਇਸ ਕਰਕੇ ਅਸੀਂ ਅੱਜ ਮੋਦੀ ਸਰਕਾਰ ਦੇ ਵਰਖਲਾਫ ਜਿਹੜਾ ਇਹ ਰੋਸ ਕੱਢ ਰਹੇ ਆ, ਮਾਰਚ ਕਰ ਰਹੇ ਆ ਔਰ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਸਾਡੇ ਜਿਹੜੇ ਆ ਹੱਕੀ ਮੰਗਾਂ ਜਿਹੜੀਆਂ ਇੱਕ ਸਾਲ ਜਦੋਂ ਅੱਜ ਤੋਂ ਪਹਿਲਾਂ ਮੋਰਚਾ ਲੱਗਾ ਸੀ ਉਦੋਂ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਸਰਕਾਰ ਨੇ ਮੰਗੀਆਂ ਸੀ ਉਹ ਲਾਗੂ ਨਹੀਂ ਕੀਤੀਆਂ। ਉਹਨੂੰ ਲਾਗੂ ਕਰਾਉਣ ਵਾਸਤੇ ਦੁਬਾਰਾ ਜਿਹੜਾ ਦੋਵਾਂ ਫੋਰਮਾਂ ਵੱਲੋਂ ਆ ਇਹ ਜਿਹੜਾ ਵਾ ਸੰਘਰਸ਼ ਸਾਡਾ ਵਿੱਢਿਆ ਗਿਆ ਵਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਸਾਨੂੰ ਇਹ ਫੈਸਲਾ ਨਹੀਂ ਕਰਦੀ ਤੇ ਜਥੇਬੰਦੀਆਂ ਜੇ ਵੀ ਸਾਨੂੰ ਮੈਸੇਜ ਦੇਣਗੀਆਂ ਉਹ ਹਿਸਾਬ ਦੇ ਨਾਲ ਅਸੀਂ ਜਿਹੜਾ ਵਾ ਉਹ ਸੰਘਰਸ਼ ਨੂੰ ਤੇਜ਼ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਸੰਘਰਸ਼ ਕਰਕੇ ਸਰਕਾਰ ਦੇ ਗਲ ਦੇ ਵਿੱਚ ਦਮ ਕਰਾਂਗੇ।
ਅੱਜ ਕਿਹੜੇ ਕਿਹੜੇ ਜਿਹੜੀ ਜਥੇਬੰਦੀ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ?
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੀਤਾ ਰਿਹਾ ਜੀ, ਦੋਵਾਂ ਫੋਰਮਾਂ ਦੇ ਸੱਦੇ ਤੇ।
ਦੇਖਿਆ ਜਾਵੇ ਤੇ ਪਹਿਲਾਂ ਸਰਕਾਰ ਨੇ ਕਿਹਾ ਸੀਗਾ ਵੀ ਜਿਹੜੇ ਕਿਸਾਨ ਆ ਦਿੱਲੀ ਤੱਕ ਟਰੈਕਟਰ ਲੈ ਕੇ ਨਾ ਆਉਣ, ਜੇ ਹੁਣ ਕਿਸਾਨ ਤੁਰ ਕੇ ਜਾ ਰਹੇ ਆ ਤਾਂ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਹਾਂਜੀ, ਉਹੀ ਗੱਲ ਆ ਨਾ ਜੀ। ਹੁਣ ਪੈਦਲ ਯਾਤਰਾ ਸਾਡਾ ਇੱਕ ਸੌ ਇੱਕ ਇੱਕ ਬੰਦਿਆਂ ਦਾ ਜਿਹੜਾ ਵਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਜਿਹੜੀ ਉਹ ਲੰਘਣ ਦੀ ਕੋਸ਼ਿਸ਼ ਕਰਦਾ ਵਾ, ਪਰ ਜਿਹੜਾ ਵਾ ਸਰਕਾਰ ਆ ਉਹਨਾਂ ਨੂੰ ਲੰਘਣ ਦੇਣ ਵਾਸਤੇ ਮਤਲਬ ਕਿ ਨਹੀਂ ਲੰਘਣ ਦਿੰਦੀ। ਅਸੀਂ ਮਜਬੂਰੀ ਵਾਸਤੇ ਆ ਜਿਹੜਾ ਇਹ ਸਾਰੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਵਾ, ਕਿਉਂਕਿ ਬਾਰਡਰਾਂ ਤੇ ਸਾਨੂੰ ਪਹਿਲਾਂ ਕਹਿੰਦੇ ਤੁਰ ਕੇ ਲੰਘੋ ਜੀ, ਪੈਦਲ ਲੰਘੋ। ਹੁਣ ਅਸੀਂ ਜੇ ਪੈਦਲ ਵੀ ਲੰਘਣਾ ਸ਼ੁਰੂ ਕੀਤਾ ਵਾ ਤੇ ਤਾਂ ਵੀ ਜਿਹੜੀਆਂ ਸਰਕਾਰਾਂ ਵਾ ਉਹ ਲੰਘਣ ਨਹੀਂ ਦੇਣ ਦੇਣੀਆਂ, ਜਬਰੀ ਜਿਹੜੀਆਂ ਕੰਧਾਂ ਕੀਤੀਆਂ ਵਾ। ਅਸੀਂ ਤੇ ਇਹੋ ਮੰਗ ਕਰਦੇ ਆ ਕਿ ਇਹ ਕੰਧਾਂ ਢਾਹ ਕੇ ਸਾਨੂੰ ਸਾਡੀ ਰਾਜਧਾਨੀ ਆ ਦਿੱਲੀ, ਦਿੱਲੀ ਸਾਨੂੰ ਜਾਣ ਦਾ ਹੱਕ ਆ ਜਿੱਦਾਂ। ਹਾਂਜੀ, ਇਹ ਕਰਕੇ
ਸਰਕਾਰ ਨੂੰ ਚੇਤਾਵਨੀ ਕੀ ਤੁਹਾਡੇ ਲਈ?
ਸਾਡੇ ਵੱਲੋਂ ਇਹ ਚੇਤਾਵਨੀ ਆ ਕਿ ਜੇ ਤਾਂ ਸਾਡੀ ਮੰਗ ਆ, ਚੌਦਾਂ ਤਰੀਕ ਨੂੰ ਸਾਡੀ ਮੀਟਿੰਗ ਆ ਬੁਲਾਈ ਕੇਂਦਰ ਸਰਕਾਰ ਨੇ, ਜੇ ਤੇ ਉਹ ਮੰਗ ਲੈਂਦੀ ਆ ਮੰਨਾਂ ਸਾਡੀਆਂ ਠੀਕ ਆ, ਬਾਰਾਂ ਬਾਰਾਂ ਫਸਲਾਂ ਐਮਐਸਪੀ ਲੈਣ ਵਾਸਤੇ ਜਿਹੜੀ ਅਸੀਂ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਦੋਜਹਿਦ ਕਰਨ ਰਹੇ ਆ, ਜੇ ਤੇ ਮੰਗ ਲੈਂਦੀ ਠੀਕ ਆ, ਨਹੀਂ ਤੇ ਸੰਘਰਸ਼ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਐਦਾਂ ਹੀ ਜਿਹੜੇ ਮੂੰਹ ਆ ਟਰੈਕਟਰਾਂ ਦੇ ਦਿੱਲੀ ਵੱਲ ਨੂੰ ਆਉਣਗੇ ਔਰ ਵੱਧ ਤੋਂ ਵੱਧ ਜਿਹੜਾ ਸਾਰੇ ਟਰੈਕਟਰ ਆ ਉਹ ਅਸੀਂ ਬਾਰਡਰਾਂ ਤੇ ਖੜੇ ਕਰਕੇ ਤੇ ਸਰਕਾਰ ਦੇ ਨੱਕ 'ਚ ਦਮ ਕਰਾਂਗੇ।